ਅਸੀ ਬਾਬਾ ਜੀ ਅੱਗੇ ਹੱਥ ਜੋੜੇ ਅਸੀ ਕਹ ਬਾਬਾ ਜੀ ਕਿਰਪਾ ਕਰਿਓ ਹੁਣ ਬਹੁਤ ਮੰਗੀ ਤੁਸੀਂ ਕਰਨੀ ਹੈ ਕਿਰਪਾ ਤੁਹਾਡੇ ਲੱਲ ਲੱਗੇ ਆ ਠੀਕ ਹੈ ਨਾ ਤੇ ਉਹ ਵੀ 4 ਦਿਨ ਬਾਅਦ ਫੇ ਚੱਲਣ ਲੱਗ ਪਿਆ ਤੇ ਮੈਂ ਕਿਉਂ ਨਾ ਤੋ 28 ਮਹੀਨੇ ਪਹਿਲਾਂ ਨਾ ਮੇਰਾ ਬੇਟਾ 20 ਮਹੀਨਾ ਦਾ ਸੀ ਨਾ ਕੋਈ ਚੱਲਦਾ ਸੀ ਨਾ ਕੋਸ਼ਿਸ਼ ਸੀ ਤੇ ਮੈਨੂੰ ਕਿਸੇ ਯਾਰ ਦੋਸਤ ਨੇ ਕਿਹਾ ਕਹਿੰਦਾ ਯਾਰ ਤੂੰ ਹਰਮੰਦਰ ਸਾਹਿਬ ਜਾਨਣ ਦੇ ਆ ਮਾਤਾ ਜੀ ਨੇ ਕਦੀ ਛਨਾਣ ਕਰਾਇਆ ਆਪਣੇ ਬੇਟੇ ਨੂੰ ਮੈਂ ਕਹ ਮੈਂ ਨਹੀਂ ਕਰਾਇਆ ਨਾ ਤੇ ਚੌਥੇ ਦਿਨ ਨਾਲ ਜਿੱਦਣchnaan ਕਰਾਇਆ ਉਸ ਤੋਂ ਚੌਥੇ ਦਿਨ ਬਾਅਦ ਮੇਰੀ ਬੇਟੀ ਨੇ ਹੱਪ ਕੀਤਾ ਮੇਰੇ ਬੇਟੇ ਨੇ ਵੀ ਮੋਢੇ ਤੇ ਹੱਪ ਕੀਤਾ ਮੇਰੀ ਬੇਟੀ ਨੇ ਮੂੰਹ ਤੇ ਹੱਪ ਕੀਤਾ ਉਹਨੇ ਵੀ ਕਿਹਾ ਹੱਪ ਮੈਂ ਕਿਹਾ ਪਰਮਾਤਮਾ ਦੀ ਕਿਰਪਾ ਚੱਲੂ ਹੋ ਗਈ ਮੈਂ ਕਰੀ ਇਹੋ ਜਿਹੇ ਬੱਚੇ ਆਣ ਜੋ ਹੈਂਡੀਕੈਪ ਆ ਤੇ ਜਾਂ ਜਿਨ੍ਹਾਂ ਦੇ ਪਾਸਾ ਤੁਹਾਨੂੰ ਪਤਾ ਨਹੀਂ ਹੋ ਜਾਂਦੇ ਆ ਨਾ ਡੈੱਡ ਹੋ ਜਾਂਦੇ ਆ ਉਹ ਵਾਲੇ ਸ਼ੀਦਾ ਸਾਹਿਬ ਤੋਂ ਕਿਉਂ ਲੈ ਆ ਕੇ ਤੇ ਉਹਨਾਂ ਦੀ ਮਾਲਸ਼ ਵਗੈਰਾ ਕਰਾ ਇਹ ਮੇਰੇ ਵਿਚਾਰ ਅਗੇਲੇ ਮੈਂ 20 ਮਹੀਨੇ ਅਜ ਤੋਂ 28 ਮਹੀਨੇ ਪਹਿਲਾਂ ਨਾ ਮੇਰਾ ਬੇਟਾ 20 ਮਹੀਨਿਆਂ ਦਾ ਸੀ ਨਾ ਕੋਈ ਚੱਲਦਾ ਸੀ ਨਾ ਕੋਸ਼ਿਸ਼ ਸੀ ਤੇ ਮੈਨੂੰ ਕਿਸੇ ਯਾਰ ਦੋਸਤ ਨੇ ਕਿਹਾ ਕਹਿੰਦੇ ਯਾਰ ਤੂੰ ਹਰਮੰਦਰ ਸਾਹਿਬ ਜਾਣਦੇ ਆ ਮੈਂ ਤਾਂ ਰਿੰਗ ਕਦੀ ਇਸ਼ਨਾਨ ਕਰਾਇਆ ਆਪਣੇ ਬੇਟੇ ਨੂੰ ਮੈਂ ਕਿਹਾ ਮੈਂ ਨਹੀਂ ਕਰਾਇਆ ਇਸ਼ਨਾਨ ਯਾਰ ਮੈਂ ਤੇ ਇਹਨੂੰ ਗਲਤ ਮਾਕ ਚ ਨਹੀਂ ਰੱਖੀ ਮੈਂ ਕਿਹਾ ਅੱਤ ਕੀ ਜਾਵਾਂਗਾ ਤੇ ਮੈਂ ਇਸ਼ਨਾਨ ਜ਼ਰੂਰ ਕਰਾਵਾਂਗਾ ਤੇ ਜਦੋਂ ਮੈਂ ਇਸ਼ਨਾਨ ਕਰਵਾਇਆ ਤੇ 4 ਦਿਨ ਬਾਅਦ ਐਬਨਾਰਮਲ ਹੈ ਮੇਰਾ ਬੱਚਾ ਤੇ ਚਾਰ ਕੁ ਦਿਨ ਬਾਅਦ ਨਾ ਕਿਉਂ ਤੁਸੀਂ ਦੇਖਦੇ ਹੋ ਸਾਡੇ ਹੀ ਬੱਚੇ ਖੁਦ ਜਿਹੜੇ 12-12 ਮਹੀਨੇ ਦੇ ਆ ਜਾਂ ਸਾਲ ਦੇ ਬੱਚੇ ਆ ਜੇ 14 ਮਹੀਨੇ ਲਗਾ ਲਓ ਉਹ ਪ੍ਰੋਪਰ ਉਹਨਾਂ ਨੂੰ ਸਾਰੀ ਸਮਝ ਹੋ ਜਾਂਦੀ ਏ ਠੀਕ ਹੈ ਨਾ ਤੇ ਆਪਣੇ ਘਰ ਦੇ ਮੈਂਬਰਾਂ ਦੀ ਪਛਾਣ ਹੋ ਜਾਂਦੀ ਏ ਸਾਰਿਆਂ ਦੀ ਹੋ ਜਾਂਦੀ ਤੇ ਚਲਦੇ ਆ ਦੌੜਦੇ ਵੀ ਆ ਤੇ ਇਹ ਨਾ ਕੋਈ ਖਾਂਦਾ ਸੀ ਪੀਂਦਾ ਸੀ ਕੁਝ ਨਹੀਂ ਕਰਦਾ ਸੀ ਤੇ ਬਸ ਹੂੰ ਹੂੰ ਸ਼ਾਇਦ ਮੇਰੇ ਕੋਲ ਵੀਡੀਓ ਵੀ ਉਹਨਾਂ ਦੀ ਹੋਏ ਤੇ ਬਹੁਤ ਦੁੱਖ ਲੱਗਦਾ ਭਾਜੀ ਮਾਪੇ ਉਹਨੂੰ ਤੇ ਬਹੁਤ ਲੱਗਦਾ ਬਾਕੀ ਜੀ ਗੁਰਰਾਮਦਾਸ ਜੀ ਚੌਥੀ ਗਦੀ ਮਹਾਰਾਜ ਜੀ ਠੀਕ ਹੈ ਤੇ ਚੌਥੇ ਦਿਨ ਨਾ ਜਿੱਦਣ ਸ਼ਨਾਣ ਕਰਾਇਆ ਉਸ ਤੋਂ ਚੌਥੇ ਦਿਨ ਬਾਅਦ ਮੇਰੀ ਬੇਟੀ ਨੇ ਹੱਪ ਕੀਤਾ ਮੇਰੇ ਬੇਟੇ ਨੇ ਵੀ ਮੋਢੇ ਤੇ ਹੱਪ ਕੀਤਾ ਮੇਰੀ ਬੇਟੀ ਨੇ ਮੂੰਹ ਤੇ ਹੱਪ ਕੀਤਾ ਉਹਨੇ ਵੀ ਕਿਹਾ ਹੱਪ ਮੈਂ ਕਿਹਾ ਪਰਮਾਤਮਾ ਦੀ ਕਿਰਪਾ ਚਾਲੂ ਹੋ ਗਈ ਮੈਂ ਕਿਹਾ ਕੋਈ ਗੱਲ ਨਹੀਂ ਫਿਰ ਉੱਤੇ ਇਹੋ ਜਿਹੇ ਬੱਚੇ ਆਣ ਜੋ ਹੈਂਡੀਕੈਪ ਆ ਤੇ ਜਾਂ ਜਿਨ੍ਹਾਂ ਦੇ ਪਾਸਾ ਤੁਹਾਨੂੰ ਪਤਾ ਨਹੀਂ ਹੋ ਜਾਂਦੇ ਆ ਨਾ ਡੈੱਡ ਹੋ ਜਾਂਦੇ ਆ ਉਹ ਵਾਲੇ ਸ਼ੀਦਾ ਸਾਹਿਬ ਤੋਂ ਘਿਓ ਲੈ ਕੇ ਤੇ ਉਹਨਾਂ ਦੀ ਮਾਲਚਾ ਵਗੈਰਾ ਕਰਾਂ ਇਹ ਮੇਰੇ ਵਿਚਾਰ ਆ ਗਏ ਨੇ ਹਾਂਜੀ ਉਸ ਤੋਂ ਬਾਅਦ ਮੈਂ ਤੁਹਾਨੂੰ ਹੋਰ ਦੱਸ ਰਿਹਾ ਮੇਰਾ ਬੇਟਾ ਚੱਲਦਾ ਨਹੀਂ ਸੀ ਹੈਗਾ ਚੱਲਦਾ ਨਹੀਂ ਸੀ ਹੈਗਾ ਤੇ ਮੈਂ ਮੈਨੂੰ ਕਿਸੇ ਨੇ ਕਹਿੰਦੇ ਇੱਥੋਂ ਘਿਓ ਵੀ ਮਿਲਦਾ ਤੇ ਉਹਦੀ ਤੁਸੀਂ ਮਾਲਚਾ ਕਰੋ ਦੇ ਜਦੋਂ ਅਸੀਂ ਉੱਥੇ ਗਏ ਤੇ ਬਾਅਦ ਚ ਲਾਈਨ 'ਚ ਲੱਗੇ ਸਾਨੂੰ ਕਿਸੇ ਨੇ ਕਹਿੰਦਾ ਘਿਓ ਇੱਥੋਂ ਨਹੀਂ ਸ਼ੀਦਾ ਸਾਹਿਬੋਂ ਘਿਓ ਦਾ ਪ੍ਰਸ਼ਾਦ ਮਿਲਦਾ ਉਸ ਤੋਂ ਬਾਅਦ ਅਸੀਂ ਮਾਰਚ ਨੂੰ 24 ਮਾਰਚ ਨੂੰ ਗਏ ਆ ਹੋਲੀ ਵਾਲਾ ਦਿਨ ਸੀ ਮੈਂ ਤੇ ਮੇਰੀ ਬੇਟੀ ਤੇ ਬਹੁਤ ਰਾਸ਼ੀ ਚਪੈਰਾ ਸਾਹਿਬ ਹੀ ਤੇ ਅਸੀਂ ਬਾਬਾ ਜੀ ਅੱਗੇ ਹੱਥ ਜੋੜੇ ਸੀ ਕਿ ਬਾਬਾ ਜੀ ਕਿਰਪਾ ਕਰਿਓ ਹੁਣ ਬਹੁਤ ਮੰਗੀ ਤੁਸੀਂ ਕਰਨੀ ਹੈ ਕਿਰਪਾ ਤੁਹਾਡੇ ਲੱਲ ਲੱਗੇ ਆ ਠੀਕ ਹੈ ਨਾ ਤੇ ਉਹ ਵੀ 4 ਦਿਨ ਬਾਅਦ ਫਿਰ ਚੱਲਣ ਲੱਪਿਆ ਤੇ ਮੈਂ ਕਿਉਂ ਨਾ ਮੰਨਾਂ ਫਿਰ ਮੈਂ ਜੇ ਲੋਕੀ ਸੋਚਦੇ ਆ ਕਿ ਮੈਂ ਵੀਡੀਓ ਉਸ ਕਰਕੇ ਪਾਨਾ ਤੇ ਮੈਂ 8 ਵਾਰੀ ਚਪੈਰੇ ਸਾਈਕਲ ਤੇ ਗਿਆ ਤੂੰ ਕਿਸੇ ਨੂੰ ਨਹੀਂ ਪਤਾ ਨਾ ਕਿ ਮੈਂ ਵੀਡੀਓ ਬਾਈ ਹਾਂਜੀ ਅੰਮ੍ਰਿਤਸਰ ਮੇਰੇ ਕੋ ਫੋਟੋਆਂ ਹੈਗੀਆਂ ਮੈਂ ਕਦੀ ਪਾਈ ਨਹੀਂ ਵੀਡੀਓ ਚਪੈਰਾ